ਮੈਨੂੰ ਲੱਗਦੀ ਹੈ ਕਿ ਜੇ ਕੋ ਸੱਚ ਬੋਲਦੇ ਸੀ ਜੇ ਉਹਨਾਂ ਵਾਪਸ ਹੀ ਦੀ ਵੀ ਕਹਿੰਦਾ ਨਹੀਂ ਤੇ ਬਹੁਤ ਭਾਈ ਪਰੇ ਹੋ ਜਾਂ ਪਜੇ ਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਤ ਸਿੰਘ ਜੀ ਅਰਜਨ ਦੇ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਖਾਨਦਾਨੀ ਕੀਰਤਨੀਏ ਜੇ ਤਲਾਕਾ ਸਾਡੇ ਦਰਬਾਰ ਦੇ ਨਾਲ ਜਿਹੜੇ ਕਰਤਾਪਨ ਦੇ ਦਾ ਨਾਮ ਇੱਥੇ ਕੋਈ ਜਾਣਦਾ ਸਾਰਾ ਮਾਲਵਾਈ ਗੀਤ ਸੰਗੀਤਰਾ ਜਾਨੋ ਕਰਤਾਰਾਂ ਨਾਲ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ قربਾਨ ਕਰਦੀ ਹੈ ਪਹਿਲਾ ਮਰਨ ਸਕੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਣੇ ਸੂਝਵਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿੰਨੇ ਗੱਲਾਂ ਕਰਦੇ ਹੋ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਰੋਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਤੁੰਦ ਕੁਰਬਾਨੀ ਨਹੀਂ ਲਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਉਂ ਨਾ ਵਾਪਸ ਜੀ ਵੀ ਕਹਿੰਦਾ ਨਹੀਂ ਤੇ ਬਹੁਤ ਪਰੇ ਹੋ ਜਾਂਦੇ ਆ ਜੀ ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਤ ਸਿੰਘ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦ ਵੀ ਡਾੜਾ ਹੋਇਆ ਖਾਨਦਾਨੀ ਕੀਰਤਨੀਆਂ ਕਿਤਲਾਕਾ ਸਾਡੇ ਦਰਬਾਰ ਦੇ ਨਾਲ ਜਿਹੜੇ ਕਰਤਾਰ ਮੰਦੇ ਦਾ ਨਾਮ ਇੱਥੇ ਕੌਣ ਜਾਣਦਾ ਸਾਰਾ ਮਾਲਵਾ ਇਹ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨ ਸਿੰਘ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬਜ਼ੂਖ ਦਾ ਨਿਸ਼ਾਨਾ ਪਰਖਣਾ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੀ ਜਿਹੜੀ ਸਿਆਣੇ ਜੁਵਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿੰਨੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ ਜਸਤੂ ਮੋਸੇਵਾਲਾ ਇਹਨਾਂ ਜੁਗਾਂ ਦੇ ਅੰਨ ਦਾ ਪੁਰਬਾਨੀ ਲੱਗਦੀ ਹੈ ਕਿਉਂਕਿ ਉਹ ਸੱਚ ਬੋਲਦੇ ਸੀ ਜਿਹਨੂੰ ਆਪਾਂ ਸਹੀ ਵੀ ਕਹਿੰਦੇ ਹਾਂ ਬਹੁਤ ਵਾਈਬ ਕਰਿਆ ਹੋਇਆ ਭਜਿਆ ਨਾ ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲੂ ਸਿੱਖਾਂ ਦੇ ਪੰਜਵੇਂ ਗੁਰੂ ਭੰਤ ਸਾਹਿਬ ਜੀ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਖਾਨਦਾਨੀ ਕੀਰਤਨੀਏ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਤਮ ਦੇ ਦਾ ਨਾਮ ਕਿਹਨੂੰ ਜਾਣਦਾ ਸਾਰਾ ਮਾਲਵਾ ਏਰੀਆ ਸੰਗੀਤ ਦਾ ਜਾਨੋ ਕਰਤਾਣ ਦਾ ਪੰਜਾਬੀ ਸਿਧਾਂਤ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾਂ ਮਰਨ ਤਕਬੂਲ ਕੀ ਗੁਰੂ ਸਾਹਿਬ ਨੇ ਆਪਣੇ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰ ਕਰਾਂ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਲੇ ਸੂਝਵਾਨ ਬੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਜਿੱਦਾਂ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਅੰਧ ਪਰਵਾਨੀ ਨਹੀਂ ਲਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਵਾਪਸ ਵੀ ਇਹ ਵੀ ਕਹਿੰਦਾ ਸੀ ਬਾਈ ਕਰਿਆ ਆ ਜਿਆ ਯਾਰ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਖਾਮਦਾਨੀ ਕੀਰਤਨੀਆਂ ਕਿ ਤਲਾਕਾ ਸਾਡੇ ਪਰਿਵਾਰ ਦੇ ਨਾਲ ਜੁੜੇ ਕਰਤਾਰ ਮੰਡੇ ਦਾ ਨਾਮ ਸਿਕੌਣ ਦੀ ਜਾਣਦਾ ਸਾਰਾ ਬੰਦਾ ਸਮਾਗਮ ਆਇਆ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨਤ ਗੂਰ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੋਹਦਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਸਿਆਣੇ ਸੂਝਵਾਨ ਫੱਟਣ ਸਾਡੇ ਬਜ਼ੁਰਗ ਲੋਕ ਜਿਹੜੇ ਜਦੋਂ ਅਸੀਂ ਕਿਤੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ ਜਾਂ ਸਿੱਧੂ ਮੂਸੇਵਾਲਾ ਇਹਨਾਂ ਨੂੰ ਵੇਖ ਮੈਨੂੰ ਤੁਹਾਨੂੰ ਤਾਂ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਹਨਾਂ ਦਾ ਆਪਾ ਸਿੱਧੀ ਵੀ ਕਹਿਦਾ ਨਹੀਂ ਬਹੁਤ ਵਾਈਬ ਕਰਿਆ ਹੋਇਆ ਪਿਆਰ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਖਾਨਦਾਨੀ ਕੀਰਤਨੀਆਂ ਇਹ ਜੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰ ਮੰਨਦੇ ਦਾ ਨਾਮ ਇੱਥੇ ਕੋਈ ਨਹੀਂ ਜਾਣਦਾ ਸਾਰਾ ਮਾਲਵਾ ਏਰੀਆ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨ ਰਮੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰ ਕਰਾਂ। ਉਹ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਜਿਹੜੇ ਸਿਆਣੇ ਸੂਝਵਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਜਿੱਥੇ ਤੁਸੀਂ ਕਿਤੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ। ਕਰਨ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਨੂੰ ਬਿਆਨ ਮੇਰੇ ਅੰਧ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਵਾਪਸ ਦੀ ਵੀ ਕਹਿੰਦਾ ਹੁੰਦਾ ਤੇ ਬਹੁਤ ਭਾਈ ਕਰਿਆ ਹੋਇਆ ਭਜਿਆ ਨਾ ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਤੁਹਾਨੂੰ ਸ੍ਰੀ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਮੰਦਾਨੀ ਕੀਰਤਨੀਏ ਜਿੱਦਾਂ ਕਰ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰ ਮੰਡੇ ਦਾ ਨਾਮ ਇੱਥੇ ਕੌਣ ਜਾਣਦਾ ਸਾਰਾ ਨਾਮ ਸਮਾਲਵਾ ਹੈਗਾ ਸੰਗੀਤ ਦਾ ਜਾਨੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਗੁਰਮਾਨ ਕਰਦੀ ਹੈ ਪਹਿਲਾ ਮਰਨ ਸਿੰਘ ਮੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਣੇ ਸੂਝਵਾਨ ਵਤਨ ਸਾਡੇ ਬਜ਼ੁਰਗ ਲੋਕ ਜਿਹੜੇ ਜਿੱਦਾਂ ਤੁਸੀਂ ਕਿਤੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਤੁਹਾਨੂੰ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਹਨਾਂ ਆਪਾਂ ਸਿੱਧੀ ਵੀ ਕਹਿੰਦਾ ਸੀ ਬਹੁਤ ਬਾਈ ਕਰਿਆ ਹੋਇਆ ਯਾਰ ਅਸੀਂ ਉਸ ਵੀਰ ਦੀ ਸਮਝ ਲੋ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਤ ਸਿੰਘ ਜੀ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਖਾਨਦਾਨੀ ਕੀਰਤਨੀਆਂ ਤੇ ਕਲਾਕਾਰ ਸਾਡੇ ਦਰਬਾਰ ਦੇ ਨਾਲ ਜਿਹੜੇ ਕਰਤਾਰ ਮੰਨ ਦੇ ਨਾਮ ਤੇ ਕੋਈ ਨਹੀਂ ਜਾਣਦਾ ਸਾਰਾ ਮਾਲਵਾ ਹੈ ਜੀ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿੰਨਾ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨ ਤਬੂਲ ਜੀ ਗੁਰੂ ਸਾਹਿਬ ਨੇ ਫਿਰ ਗੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬਜ਼ੂਰਗ ਦਾ ਨਿਸ਼ਾਨਾ ਪਰ ਕਰਾਂ। ਉਹ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਆ ਅਸੀਂ ਸਾਰੇ ਜਿਹੜੇ ਸਿਆਣੇ ਸੂਝਵਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਨੂੰ ਬਹਿਣ। ਅੰਧ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਆਪਾ ਸੀ ਵੀ ਕਹਿੰਦਾ ਨਹੀਂ। ਬਹੁਤ ਬਾਈ ਕਰਿਆ ਆ ਭਜਿਆ। ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਕਰਨ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਆਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਤੂ ਜੀ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਣਾ। ਸ਼ਾਨਦਾਰੀ ਕੀਰਤਨੀਆਂ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਤਮ ਦੇ ਦਾ ਨਾਮ ਇੱਥੇ ਕਹੋਣੀ ਜਾਣਦਾ ਸਾਰਾ ਮਾਲਵਾ ਏਰੀਆ ਸੰਗੀਤਰਾ ਜਾਨੋ ਕਰਤਾਤਮ ਲਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਪ੍ਰਫਮਾਨ ਕਰਦੀ ਹੈ ਪਹਿਲਾ ਮਰਨ ਸਿੰਘ ਬੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰ ਕਰਾਂ ਤੇ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਣੇ ਸੂਝਵਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਹੜਾ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਅੰਧ ਪਰਵਾਨੀ ਨਹੀਂ ਲੱਗਦੀ ਹੈ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਵਾਪਸ ਵੀ ਜੇ ਵੀ ਕਹਿੰਦਾ ਬਹੁਤ ਵਾਈਬ ਕਰ ਰਹੇ ਹੋ ਜਾਂ ਭਲੇ ਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਤ ਸਿੰਘ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਖਾਨਦਾਨੀ ਕੀਰਤਨੀਆਂ ਕਿਹੜਾ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰ ਮੰਦੇ ਦਾ ਨਾਮ ਠਕੋਣ ਦੀ ਜਾਣਦਾ ਸਾਰਾ ਬਹੁਤ ਸਮਾਜਵਾ ਹੈਗੀ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨਤਬੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ। ਉਹ ਇਸ ਗੱਲ ਦੀ ਕਮੀ ਮਹਿਸੂਸ ਕਰਦੇ ਆਂ। ਸਾਰੇ ਵੀ ਜਿਹੜੇ ਸਿਆਣੇ ਸੂਝਵਾਨ ਸੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆਂ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ। ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸ ਸਿੰਘ ਮੋਸੇਵਾਲਾ ਇਹਨਾਂ ਨੂੰ ਵਾਹ ਮੇਰੇ ਤੁਹਾਨੂੰ ਦਾ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਵੇਂ ਮਾਪਾ ਸਿੱਧੀ ਵੀ ਕਹਿੰਦਾ ਰਿਹਾ ਤੇ ਬਹੁਤ ਬਾਈ ਕਰਿਆ ਹੋਇਆ ਭਜਿਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭਾਨਦਰੀ ਸਾਹਿਬ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਆਮਦਾਨੀ ਕੀਰਤਨੀਆਂ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰਾਂ ਦੇ ਦਾ ਨਾਮ ਕਿਹਨੂੰ ਨਹੀਂ ਜਾਣਦਾ ਸਾਰਾ ਮਾਗਵਾ ਇਗਰ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨ ਸਿੰਘ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਕਰਮ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਸਾਰੇ ਜਿਹੜੇ ਸਿਆਰੇ ਸੂਝਮਾਨ ਫੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸਤੂ ਮੂਸੇਵਾਲਾ ਇਹਨਾਂ ਨੂੰ ਆ ਮੇਰੇ ਅਨੰਦ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਿਉਂ ਨਾ ਵਾਪਸ ਵੀ ਇਹ ਵੀ ਕਹਿੰਦਾ ਨਹੀਂ ਬਹੁਤ ਬਾਈ ਕਰਿਆ ਹੋਇਆ ਭੇਜਿਆ ਨਾ ਅਸੀਂ ਪੁਲਿਸ ਵੀਰ ਵੀ ਸਮਝ ਲਓ ਕਿ ਸ਼ਹੀਦੀ ਮੌਕੇ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਤ ਸਿੰਘ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਖੰਡਾਵੀ ਕੀਰਤਨੀਏ ਜੇ ਤਲਾਕ ਸਾਡੇ ਪਰਿਵਾਰ ਦੇ ਨਾਲ ਜੁਰ ਕਰਤਾਪਨ ਦੇ ਦਾ ਨਾਮ ਇੱਥੇ ਕੋਈ ਜਾਣਦਾ ਸਾਰਾ ਨਾ ਸਮਾਲਵਾਏਗਾ ਸੰਗੀਤਾ ਜਾਨੋ ਕਰਤਾਰਾਂ ਨਾਲ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨਤ ਗੋਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਉਹ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਣੇ ਸੂਝਵਾਨ ਭਜਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿਤੇ ਗੱਲਾਂ ਕਰਦੇ ਆ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਮੈਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਨੂੰ ਗਾਇਆ ਮੇਰੇ ਤੁਹਾਨੂੰ ਤਾਂ ਕੁਰਬਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਦਾ ਪਰਸਪਰ ਦੀ ਵੀ ਕਹਿੰਦਾ ਨਹੀਂ ਬਹੁਤ ਵਾਈਪ ਕਰਿਆ ਜਾਂ ਪਜਿਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਦੇ ਸ੍ਰੀ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਭੰਦਾਨੀ ਕੀਰਤਨੀਆਂ ਤੇ ਕੱਲ੍ਹ ਕਾ ਸਾਡੇ ਦਰਬਾਰ ਦੇ ਨਾਲ ਜਿਹੜੇ ਕਰਤਾਰ ਮੰਦੇ ਦਾ ਨਾਮ ਤੇ ਕੋਈ ਨਹੀਂ ਜਾਣਦਾ ਸਾਰਾ ਮਾਲਵਾ ਇਹ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾਂ ਮਰਨਤ ਗੋਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਸਿਆਣੇ ਸੂਝਵਾਨ ਫੱਦਣ ਸਾਡੇ ਬਜ਼ੁਰਗ ਲੋਕ ਜਿਹੜੇ ਤੁਸੀਂ ਕਿੰਨੇ ਗੱਲਾਂ ਕਰਦੇ ਆ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘੂ ਜਸਤੂ ਮੋਸੇਵਾਲਾ ਇਹਨਾਂ ਨੌਜਵਾਨਾਂ ਨੇ ਅਨੁਭਵ ਘਰਬਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜਨਮ ਆਪਸੀ ਵੀ ਕਹਿੰਦਾ ਨਹੀਂ ਬਹੁਤ ਵਾਈਬ ਕਰਿਆ ਯਾਰ ਭੇਜਿਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀਤ ਹੋਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਭੰਤੂ ਜੀ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਖਾਨਦਾਨੀ ਕੀਰਤਨੀਆਂ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰ ਮੰਦੇ ਦਾ ਨਾਮ ਇੱਥੇ ਕੌਣ ਨਹੀਂ ਜਾਣਦਾ ਸਾਰਾ ਪਰਿਵਾਰ ਸਮਾਲਵਾ ਹੈ ਜੀ ਸੰਗੀਤਰਾ ਜਾਨੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ 허ਮਾਨ ਕਰਦੀ ਹੈ ਪਹਿਲਾ ਮਰਨਤਬੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰ ਕਰਾਂ। ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਜਿਹੜੇ ਸਿਆਲੇ ਸੂਝਵਾਨ ਬੱਜਣ ਸਾਡੇ ਬਜ਼ੁਰਗ ਲੋਕ ਜਿਹੜੇ ਜਿੱਦਾਂ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ। ਕਰਨ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸਤੂ ਮੋਸੇਵਾਲਾ ਇਹਨਾਂ ਲੋਗਾਂ ਨੇ ਅੰਧ ਪਰਵਾਨੀ ਨਹੀਂ ਲਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਵਾਪਸ ਵੀ ਵੀ ਕਹਿੰਦਾ ਸੀ ਬਾਈ ਕਰਿਆ ਹੋਇਆ ਭਜਿਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਨਾਲ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਕੱਲ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਸੇਰ ਸਿੰਘ ਦੇ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੋਇਆ ਹੈ ਸੰਗਤ ਦੀ ਕੀਰਤਨੀਆਂ ਕਿਤਲਾਕਾ ਸਾਡੇ ਪਰਿਵਾਰ ਦੇ ਨਾਲ ਜਿਹੜੇ ਕਰਤਾਰ ਮੰਦੇ ਦਾ ਨਾਮ ਇੱਥੇ ਕੋਈ ਜਾਣਦਾ ਸਾਰਾ ਸਮਾਗਮ ਆਏਗਾ ਚੰਗੀ ਤਰ੍ਹਾਂ ਜਾਣੋ ਕਰਤਾਰਾਂ ਦਾ ਪੰਜਾਬੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ ਪਹਿਲਾ ਮਰਨਰ ਗੂਲ ਜੀ ਗੁਰੂ ਸਾਹਿਬ ਨੇ ਫਿਰ ਦੱਲੇ ਚੌਧਰੀ ਨੂੰ ਹੁਕਮ ਕੀਤਾ ਕੋਈ ਆਪਣਾ ਸਿੰਘ ਲੈ ਕੇ ਆਓ ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਵੀ ਇਹ ਸਿਆਣੇ ਸੁਝਵਾਨ ਫੱਟਣ ਸਾਡੇ ਬਜ਼ੁਰਗ ਲੋਕ ਜਿਹੜੇ ਜਦੋਂ ਤੁਸੀਂ ਕਿਤੇ ਗੱਲਾਂ ਕਰਦੇ ਆ ਉਹ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ ਜਾਂ ਸਿੱਧੂ ਮੂਸੇਵਾਲਾ ਇਹਨਾਂ ਨੂੰ ਵੇਖਣ ਤੁਹਾਨੂੰ ਤਾਂ ਪਰਵਾਹੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਜੇ ਉਹਨਾਂ ਕੋਲ ਅੱਜ ਵੀ ਇਹ ਕਹਿਦਾ ਰਿਹਾ ਬਹੁਤ ਵਾਈਪ ਕਰਿਆ ਆ ਜੱਜਿਆ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਕਰਨ ਲਈ ਅੱਜ ਅਸੀਂ ਇੱਥੇ